ਉਹਨੂੰ ਪੱਕਾ ਪਤਾ ਹੋ ਗਿਆ ਸੀਗਾ ਜਿੱਦਣ ਛੇ ਤਰੀਕ ਨੂੰ ਚੁੱਕਿਆ ਘਰੋਂ, ਮਤਲਬ ਉਹ ਉਹਨੂੰ ਪੰਜ ਨੂੰ ਪਤਾ ਲੱਗ ਗਿਆ ਸੀ, ਕਿਉਂਕਿ ਪੰਜ ਤਰੀਕ ਨੂੰ ਉਹ ਆਖਰੀ ਵਾਰ ਆਪਦੇ ਪਿੰਡ ਗਿਆ, ਪੰਜ ਸਤੰਬਰ ਨੂੰ। ਅਤੇ ਉਹ ਕਣਕ ਮੁੱਕ ਗਈ ਸੀ ਵੀ ਚਲੋ ਪਿੰਡੋਂ ਕਣਕ ਲੈ ਕੇ ਆਉਣੇ ਆ। ਸ਼ਹਿਰ ਵਾਲੇ ਬੰਦੇ ਇਸ ਤਰ੍ਹਾਂ ਹੀ ਕਰਦੇ ਹੁੰਦੇ ਨੇ ਜਿਹੜੇ ਸ਼ਹਿਰਾਂ 'ਚ ਪਰਿਵਾਰ ਰਹਿੰਦੇ ਨੇ। ਅਤੇ ਉਹ ਨਾਲ ਪਿੰਡ ਆ ਅੰਮੀ ਸ਼ਾਹ, ਉਹਦਾ ਇੱਕ ਦੋਸਤ ਸੀ, ਉਹਦੇ ਨਾਲ ਕਿਤੇ ਫੋਨ 'ਤੇ ਗੱਲ ਹੋਈ ਵੀ ਮੈਂ ਪਿੰਡ ਜਾਣਾ। ਉਹ ਕਹਿੰਦਾ ਵੀ ਕੀ ਗੱਲ? ਕਹਿੰਦਾ ਮੈਂ ਕਣਕ ਲੈ ਕੇ ਆਉਣੀ। ਕਹਿੰਦਾ ਕਣਕ ਤਾਂ ਮੈਂ ਵੀ ਲੈ ਕੇ ਆਉਣੀ ਆ। ਉਹ ਦੋਵੇਂ ਜਾਣੇ ਚਲੇ ਗਏ। ਉੱਥੇ ਉਹ ਪਿੰਡ 'ਚ ਗਏ, ਚਲੋ ਮਾਂ ਪਿਓ ਨੂੰ ਮਿਲੇ ਅਤੇ ਉਹਦੇ ਪਿਤਾ ਨੇ ਉਹਨਾਂ ਨੂੰ ਕਹਿ ਤਾ ਵੀ, ਇਹ ਕਹਿੰਦਾ ਵੀ ਅਸੀਂ ਖੇਤਾਂ 'ਚ ਗੇੜਾ ਮਾਰ ਕੇ ਆਉਣਾ। ਹੁਣ ਤੁਸੀਂ ਦੇਖੋ, ਮਤਲਬ ਜਿਵੇਂ ਪਤਾ ਹੁੰਦਾ ਵੀ ਆਖਰੀ ਗੇੜਾ ਹੈ, ਨੋਰਮਲੀ ਐਂ ਖੇਤਾਂ 'ਚ ਨਹੀਂ ਜਾਂਦੇ ਸੀਗੇ। ਉਹ ਕਹਿੰਦਾ ਵੀ ਜੇ ਖੇਤਾਂ 'ਚ ਜਾਣਾ ਨਾ, ਫਿਰ ਤੂੰ ਇੱਥੇ ਗੁਰਦੁਆਰਾ ਸਾਹਿਬ 'ਚ ਹਾਜ਼ਰੀ ਲਵਾ ਜੀ ਵੀ ਫਲਾਨੇ ਬੰਦੇ ਨੇ ਸੁਖਮਨੀ ਸਾਹਿਬ ਦਾ ਪਾਠ ਅਤੇ ਮੈਨੂੰ ਸੱਦਿਆ ਸੀ, ਮੈਥੋਂ ਜਾਇਆ ਨਹੀਂ ਜਾਣਾ, ਤੂੰ ਉੱਥੇ ਬਹਿ ਚਲਿਆ ਜਾਈਂ। ਚਲੋ ਉਹ ਸੁਖਮਨੀ ਸਾਹਿਬ ਦਾ ਪਾਠ ਸੁਣਨ ਲੱਗ ਗਏ। ਉੱਥੇ ਦੋ ਪ- ਪੁਲਿਸ ਦੇ ਏ ਐਸ ਆਈ ਆਏ। ਉਹਨਾਂ ਨੇ ਮਤਲਬ ਚੱਲਦੇ ਪਾਠ 'ਚ ਇਹਨੂੰ ਸੁਨੇਹਾ ਭੇਜਿਆ ਵੀ ਬਾਹਰ ਆ, ਕੰਮ ਹੈ। ਉਹ ਕਹਿੰਦਾ ਵੀ ਮੈਂ ਬਾਅਦ 'ਚ ਆਊਂਗਾ ਸਮਾਪਤੀ 'ਤੇ। ਸਮਾਪਤੀ 'ਤੇ ਆਏ ਤੇ ਉਹਨੂੰ ਕਹਿੰਦਾ ਕੀ ਗੱਲ? ਕਹਿੰਦਾ ਤੁਹਾਨੂੰ ਥਾਣੇਦਾਰ ਸਾਹਿਬ ਬੁਲਾਉਂਦੇ ਆ, ਪਿੰਡ 'ਚ ਹੀ ਥਾਣਾ ਹੈ, ਖਾਲੜੇ ਪਿੰਡ 'ਚ। ਉੱਥੇ ਚੱਲੋ ਜੀ, ਉਹਨੂੰ ਉਹ ਚਲਿਆ ਗਿਆ। ਉਹ ਮੈਨੂੰ ਅੰਮੀ ਸ਼ਾਹ ਨੇ ਦੱਸਿਆ, ਉਹ ਜਿਹੜਾ ਅੰਮੀ ਸ਼ਾਹ ਮੁੰਡਾ ਸਤਨਾਮ ਸਿੰਘ ਜਿਹੜਾ ਉਹਦੇ ਨਾਲ ਸੀ ਉਦੋਂ, ਉਹਨੇ ਮੈਨੂੰ ਦੱਸਿਆ। ਕਹਿੰਦਾ ਜਦੋਂ ਅਸੀਂ ਗਏ, ਥਾਣੇਦਾਰ ਦੀਆਂ ਅੱਖਾਂ ਜਿਵੇਂ ਸੂਰਜ ਜਾਂ ਲਾਲੀ ਐਂ ਹੁੰਦੀਆਂ ਨੇ, ਲਾਲ ਅੱਖਾਂ ਜਿਵੇਂ, ਬਹੁਤ ਅਜੀਬ ਲੱਗਿਆ ਵੀ ਉਹਨੇ ਜਦੋਂ ਐਂ ਦੇਖਿਆ ਸਾਡੇ ਵੱਲ। ਅਤੇ ਉਹ ਦੇਖਿਆ ਅਤੇ ਜਸਵੰਤ ਖਾਲਸੇ ਨੇ ਖ- ਕਿਹਾ ਵੀ ਦੱਸੋ ਜੀ ਕਾਹਦੇ ਵਾਸਤੇ ਬੁਲਾਇਆ? ਉਹ ਜਿਵੇਂ ਨਾ ਥੋੜ੍ਹਾ ਠ- ਹੋ ਗਿਆ, ਔਟਲ ਜੇ ਗਿਆ, ਕਹਿਣਾ ਕੁਛ ਹੋਰ ਚਾਹੁੰਦਾ ਹੋਊ। ਕਹਿੰਦਾ ਮੈਂ ਤਾਂ ਇਹੀ ਸੀ ਵੀ ਇੱਥੇ ਸਪੀਚ ਦੇਣ ਤੋਂ ਗੁਰੇਜ਼ ਕਰਿਓ, ਫਿਰ ਮੇਰੇ 'ਤੇ ਸਾਰੀ ਆ ਜਾਂਦੀ ਆ ਵੀ ਤੂੰ ਕਿਉਂ ਨਹੀਂ ਰੋਕਿਆ। ਉਹਨੇ ਗੱਲ ਜਿਹਨੂੰ ਐਂ ਜੇ ਬਣਾ ਲਿਆ। ਐਕਚੁਅਲੀ ਇਹ ਸੀ ਕਿ ਉਹਨੂੰ ਡੀ ਐਸ ਪੀ ਜਿਹੜਾ ਭਿੱਖੀਵਿੰਡ ਸੀ ਅਸ਼ੋਕ ਕੁਮਾਰ, ਉਸ ਨੇ ਕਿਹਾ ਹੋਇਆ ਸੀ ਵੀ ਜਿੱਦੇ ਵੀ ਆਇਆ ਮੈਨੂੰ ਦੱਸ ਦੀ, ਬਸ ਫੋਨ ਕਰ ਦੀ। ਉਹਨਾਂ ਨੇ ਰਾਹ 'ਚੋਂ ਚੁੱਕਣ ਦਾ ਪ੍ਰੋਗਰਾਮ ਸੀ, ਕਿਉਂਕਿ ਘਰੋਂ ਚੁੱਕਣ 'ਚ ਇੱਕ ਖਤਰਾ ਥੋੜ੍ਹਾ ਜਿਹਾ ਹੁੰਦਾ, ਰੌਲਾ ਵੱਧ ਪੈਂਦਾ, ਬਾਹਰ ਤਾਂ ਕਈ ਵਾਰ ਪਤਾ ਵੀ ਨਹੀਂ ਲੱਗਦਾ ਜੇ ਕਿਸੇ ਨੇ ਨਾ ਦੇਖਿਆ ਹੋਵੇ। ਸੋ ਉਹਨਾਂ ਦੀ ਪ੍ਰੈਫਰੈਂਸ ਪਹਿਲ ਇਹ ਸੀ ਵੀ ਆਪਾਂ ਨੂੰ ਰਸਤੇ 'ਚੋਂ ਚੁੱਕਣਾ। ਉਸ ਥਾਣੇਦਾਰ ਨੂੰ ਕਿਹਾ ਸੀ ਜਿੱਦੇ ਪਿੰਡ ਆਇਆ ਬਸ ਮੈਨੂੰ ਮਾੜਾ ਜਿਹਾ ਫੋਨ ਖੜਕਾ ਦੀ। ਉਹ ਐਕਚੁਅਲੀ ਤਾਂ ਉਹ ਦੁਬਿਧਾ 'ਚ ਸੀ ਉਹ ਥਾਣੇਦਾਰ, ਉਹਦਾ ਨਾਂ ਉਹਦਾ ਨਾਂ ਵੀ ਜਸਵੰਤ ਹੀ ਸੀ, ਪਰ ਉਹਨੂੰ ਬੱਕਰਾ ਬੱਕਰਾ ਕਹਿੰਦੇ ਸੀ। ਅਤੇ ਉਹ ਦੁਬਿਧਾ 'ਚ ਇਹ ਤਾਂ ਗੱਲ ਕਹਿ ਨਾ ਸਕਿਆ, ਪਰ ਆਹ ਗੱਲ ਜੀ ਬਣਾਈ। ਫਿਰ ਬਾਅਦ 'ਚ ਪਤਾ ਲੱਗਿਆ ਵੀ ਉਹ 'ਤੇ ਬਕਾਇਦਾ ਕਾਰਵਾਈ ਹੋਈ।
ਵੀ ਤੂੰ ਦੱਸਿਆ ਕਿਉਂ ਨਹੀਂ। ਫਿਰ ਉਹਨੇ ਘਰਦਿਆਂ ਕੋਲ ਐਡਮਿਟ ਕੀਤਾ ਵੀ ਮੇਰਾ ਇਹ ਪਾਪ ਕਰਨ ਨੂੰ ਜੀ ਨਾ ਕੀਤਾ। ਕਈ ਵਾਰ ਬੰਦਿਆਂ ਦੀ ਇਹ ਵੀ ਗੱਲ ਵਾਪਰ ਜਾਂਦੀ ਹੈ। ਸੋ ਉਹ ਸਾਰੀ ਗੱਲ ਚੋਂ ਜਸਵੰਤ ਹੋਰਾਂ ਨੂੰ ਪਤਾ ਲੱਗ ਗਿਆ ਸੀ ਕਿ ਹੁਣ ਇਹ ਬਸ ਤਿਆਰੀਆਂ ਇਹਨਾਂ ਦੀਆਂ, ਤੇ ਇਸ ਕਰਕੇ ਮਤਲਬ ਉਹ ਇਹ ਸੋਚ ਕੇ ਗਿਆ ਸੀ ਕਿ ਅੱਜ ਨਹੀਂ ਤਾਂ ਭਲਕੇ ਇਹ ਤਾਂ ਹੋਣਾ ਹੀ ਹੈ, ਤੇ ਉਹਦੇ ਵਾਸਤੇ ਉਹ ਤਿਆਰ ਸੀ।